ਅੰਮ੍ਰਿਤਸਰ 'ਚ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਵੱਲੋਂ ਕੱਲ੍ਹ ਸ਼ੁਰੂ ਕੀਤੀ ਗਈ ਸਾਂਝੀ ਰਸੋਈ ਤੋਂ ਮਿਲਣ ਵਾਲੀ 10 ਰੁਪਏ ਦੀ ਥਾਲੀ ਦਾ ਸਵਾਦ ਸ਼ੁਰੂਆਤ ਤੋਂ ਅਗਲੇ ਦਿਨ ਹੀ ਫਿੱਕਾ ਪੈ ਗਿਆ। ਅੰਮ੍ਰਿਤਸਰ ਦੇ ਸਿਵਲ ਹਸਪਤਾਲ 'ਚ ਸ਼ੁਰੂ ਕੀਤੇ ਗਏ ਇਸ ਸਸਤੇ ਖਾਣੇ ਨੂੰ ਖਾਣ ਵਾਲੇ ਆਮ ਲੋਕ ਇਸ ਥਾਲੀ ਦੇ ਸਵਾਦ ਤੋਂ ਪਰੇਸ਼ਾਨ ਨਜ਼ਰ ਆਏ। ਗਰੀਬ ਲੋਕਾਂ ਨੂੰ ਸਸਤਾ ਖਾਣਾ ਦੇਣ ਦੇ ਮੰਤਵ ਨਾਲ ਸਰਕਾਰ ਵੱਲੋਂ ਹਰ ਸ਼ਹਿਰ ਵਿੱਚ ਅਜਿਹੀਆਂ ਕੈਂਟੀਨਾਂ ਖੋਲ੍ਹੀਆਂ ਜਾ ਰਹੀਆਂ ਨੇ। ਗੁਰੂ ਨਗਰੀ ਅੰਮ੍ਰਿਤਸਰ 'ਚ ਵੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਰੈੱਡ ਕਰਾਸ ਸੁਸਾਇਟੀ ਦੀ ਮਦਦ ਨਾਲ ਸਾਂਝੀ ਰਸੋਈ ਦੀ ਸ਼ੁਰੂਆਤ ਕੀਤੀ ਗਈ। ਕੱਲ੍ਹ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਵੱਲੋਂ ਲੋਕਾਂ ਨੂੰ ਖਾਣਾ ਖਵਾ ਕੇ ਅਤੇ ਖੁਦ ਪੇਟ ਪੂਜਾ ਕਰਕੇ ਇਸ ਦੀ ਸ਼ੁਰੂਆਤ ਕੀਤੀ ਗਈ। ਜਦੋਂ ਸਿੱਧੂ ਨੇ ਸ਼ੁਰੂਆਤ ਕੀਤੀ ਤਾਂ ਉਸ ਵੇਲੇ 10 ਰੁਪਏ 'ਚ ਮਿਲਣ ਵਾਲਾ ਇਹ ਖਾਣਾ ਸਵਾਦ ਸੀ, ਪਰ ਅੱਜ ਕਹਾਣੀ ਕੁਝ ਹੋਰ ਹੈ। ਸਿਵਲ ਹਸਪਤਾਲ 'ਚ ਮਰੀਜ਼ਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਦਿੱਤੇ ਜਾਣ ਵਾਲੇ ਇਸ ਸਸਤੇ ਖਾਣੇ ਵਿੱਚ ਚੌਲ ਅਤੇ ਆਲੂ ਕੱਚੇ ਸੀ।
ਚੌਲ ਕੱਚੇ ਆ ਤੇ ਫਿਰ ਮਰੀਜ਼ ਉੱਦਾਂ ਹੀ ਬਿਮਾਰ ਹੋ ਜਾਊਗਾ ਖਾ ਕੇ।
ਦੇਖੋ ਜੀ, ਖਾਣਾ ਸਹੀ ਹੋਏਗਾ ਤਾਂ ਖਾਵਾਂਗੇ, ਨਹੀਂ ਤਾਂ ਬੇਕਾਰ ਹੀ ਹੈ। ਇਹੋ ਜਿਹਾ ਖਾਣਾ ਤਾਂ ਬਿਮਾਰ ਕਰੇਗਾ। ਅੱਗੇ ਬਿਮਾਰ ਹੋਏ ਨੇ। ਅਸੀਂ ਤਾਂ ਕਹਿੰਦੇ ਚੰਗਾ ਖਾਣਾ ਮਿਲੇਗਾ ਤਾਂ ਖਾਵਾਂਗੇ, ਨਹੀਂ ਤਾਂ ਨਹੀਂ ਖਾਵਾਂਗੇ।
ਚੰਗੀ ਚੀਜ਼ ਚਾਹੀਦੀ। ਅਗਰ ਤੁਸੀਂ ਇਹੋ ਜਿਹਾ ਵਰਤਾਅ ਕਰਦੇ ਹੋ ਤੁਸੀਂ, ਤਾਂ ਕੋਈ ਚੰਗੀ ਚੀਜ਼ ਪੇਸ਼ ਕਰੋ ਇਹਦੇ ਵਾਸਤੇ ਖਾਣ ਪੀਣ ਲਈ। ਮਤਲਬ ਜਿਹੜਾ ਹੁਣ ਕੱਚੇ ਚਾਵਲ ਹੁਣ 10 ਰੁਪਈਏ ਚਲੋ ਆਪਾਂ ਖਰਚਦੇ ਹਾਂ, ਨਹੀਂ ਗਰੀਬ ਬੰਦੇ ਹਾਂ, ਜਿਸ ਤਰ੍ਹਾਂ ਵੀ ਆ, ਆਪਾਂ 10 ਰੁਪਈਏ ਲੈ ਕੇ ਵੀ ਆਉਂਦੇ ਹਾਂ ਅਤੇ ਮਤਲਬ ਆਹ ਕੱਚੇ ਚਾਵਲ ਥੋੜ੍ਹਾ ਨਾ ਮਰੀਜ਼ ਨੂੰ ਖਵਾਉਣੇ। ਕੱਚੇ ਚਾਵਲ ਖਵਾ ਕੇ ਆਪਾਂ ਬਿਮਾਰ ਕਰਨਾ।
ਅੱਜ ਦੀ ਰੋਟੀ ਜਿਹੜੀ ਆਈ ਹੈ ਜੀ, ਇਹਦੇ ਵਿੱਚ ਚਾਵਲ ਤੇ ਨਿਊਟਰੀ ਆਈ ਸੀਗੀ। ਚਾਵਲ ਨਿਊਟਰੀ ਵਿੱਚ, ਜਿਹਦੇ ਵਿੱਚ ਆਲੂ ਵੀ ਕੱਚੇ ਪਾਏ ਗਏ ਨੇ ਤੇ ਚਾਵਲ ਵੀ ਕੱਚੇ ਪਾਏ ਗਏ ਨੇ, ਜਿਸ ਕਾਰਨ ਕੁਝ ਦਰਦ ਪੇਟ ਦੇ ਵਿੱਚ ਸ਼ੁਰੂ ਹੋਣ ਲੱਗ ਪਈ ਸਾਡੇ। ਅੱਜ ਮੈਂ ਫਸਟ ਟਾਈਮ ਖੁਸ਼ੀ ਸੀਗੀ ਵੀ ਸਾਂਝੀ ਰਸੋਈ ਆਪਣੇ ਪੰਜਾਬ, ਆਪਣੇ ਅੰਮ੍ਰਿਤਸਰ ਦੇ ਵਿੱਚ ਸ਼ੁਰੂ ਹੋਈ ਆ, ਪਰ ਅੱਜ ਇਹ ਖਾ ਕੇ ਥੋੜ੍ਹਾ ਜਿਹਾ ਮਨ ਖੁਸ਼ ਨਹੀਂ ਹੈ। ਪ੍ਰਸ਼ਾਸਨ ਨੂੰ ਇਹੋ ਕਹਿੰਦੇ ਆ ਵੀ ਜੇ ਲੋਕੀ ਪੈਸਾ ਖਰਚ ਰਹੇ ਨੇ, ਉਹਨਾਂ ਨੂੰ ਚੀਜ਼ ਪੂਰੀ ਦੇਵੋ।